ਦੋ ਦਿਲ ਤਾਂ ਜੁੜ ਗਏ ਨੀ, ਆਏ ਪਰ ਨਹੀਂ ਜੁੜੀਆਂ ਤਕਦੀਰਾਂ। ਲੱਖਾਂ ਰਾਂਝੇ ਤੁਰ ਗਏ ਨੀ, ਇੱਥੇ ਰਹਿਣ ਵਿਲਕਦੀਆਂ ਹੀਰਾਂ।
ਓ ਸੁਣ ਬਖਸ਼ਣ ਹਾਰੀਏ ਨੀ, ਸਹੁੰ ਤੇਰੀ ਢਹਿ ਗਈ ਢੇਰੀ। ਆਏ ਨੀ ਜਦੋਂ ਪਹਿਲੀ ਲਾਮ ਪੜੀ ਨੀ, ਭੁੱਬ ਨਿਕਲ ਗਈ ਮੇਰੀ। ਉਹ ਜਦੋਂ ਪਹਿਲੀ ਲਾਮ ਪੜੀ ਨੀ, ਭੁੱਬ ਨਿਕਲ ਗਈ ਮੇਰੀ।
ਦੋ ਦਿਲ ਤਾਂ ਜੁੜ ਗਏ ਨੀ, ਆਏ ਪਰ ਨਹੀਂ ਜੁੜੀਆਂ ਤਕਦੀਰਾਂ। ਲੱਖਾਂ ਰਾਂਝੇ ਤੁਰ ਗਏ ਨੀ, ਇੱਥੇ ਰਹਿਣ ਵਿਲਕਦੀਆਂ ਹੀਰਾਂ।
ਓ ਸੁਣ ਬਖਸ਼ਣ ਹਾਰੀਏ ਨੀ, ਸਹੁੰ ਤੇਰੀ ਢਹਿ ਗਈ ਢੇਰੀ। ਆਏ ਨੀ ਜਦੋਂ ਪਹਿਲੀ ਲਾਮ ਪੜੀ ਨੀ, ਭੁੱਬ ਨਿਕਲ ਗਈ ਮੇਰੀ। ਉਹ ਜਦੋਂ ਪਹਿਲੀ ਲਾਮ ਪੜੀ ਨੀ, ਭੁੱਬ ਨਿਕਲ ਗਈ ਮੇਰੀ।
ਦੋ ਦਿਲ ਤਾਂ ਜੁੜ ਗਏ ਨੀ, ਆਏ ਪਰ ਨਹੀਂ ਜੁੜੀਆਂ ਤਕਦੀਰਾਂ। ਲੱਖਾਂ ਰਾਂਝੇ ਤੁਰ ਗਏ ਨੀ, ਇੱਥੇ ਰਹਿਣ ਵਿਲਕਦੀਆਂ ਹੀਰਾਂ।
ਓ ਸੁਣ ਬਖਸ਼ਣ ਹਾਰੀਏ ਨੀ, ਸਹੁੰ ਤੇਰੀ ਢਹਿ ਗਈ ਢੇਰੀ। ਆਏ ਨੀ ਜਦੋਂ ਪਹਿਲੀ ਲਾਮ ਪੜੀ ਨੀ, ਭੁੱਬ ਨਿਕਲ ਗਈ ਮੇਰੀ। ਉਹ ਜਦੋਂ ਪਹਿਲੀ ਲਾਮ ਪੜੀ ਨੀ, ਭੁੱਬ ਨਿਕਲ ਗਈ ਮੇਰੀ।
ਦੋ ਦਿਲ ਤਾਂ ਜੁੜ ਗਏ ਨੀ, ਆਏ ਪਰ ਨਹੀਂ ਜੁੜੀਆਂ ਤਕਦੀਰਾਂ। ਲੱਖਾਂ ਰਾਂਝੇ ਤੁਰ ਗਏ ਨੀ, ਇੱਥੇ ਰਹਿਣ ਵਿਲਕਦੀਆਂ ਹੀਰਾਂ।
ਓ ਸੁਣ ਬਖਸ਼ਣ ਹਾਰੀਏ ਨੀ, ਸਹੁੰ ਤੇਰੀ ਢਹਿ ਗਈ ਢੇਰੀ। ਆਏ ਨੀ ਜਦੋਂ ਪਹਿਲੀ ਲਾਮ ਪੜੀ ਨੀ, ਭੁੱਬ ਨਿਕਲ ਗਈ ਮੇਰੀ। ਉਹ ਜਦੋਂ ਪਹਿਲੀ ਲਾਮ ਪੜੀ ਨੀ, ਭੁੱਬ ਨਿਕਲ ਗਈ ਮੇਰੀ।
ਦੋ ਦਿਲ ਤਾਂ ਜੁੜ ਗਏ ਨੀ, ਆਏ ਪਰ ਨਹੀਂ ਜੁੜੀਆਂ ਤਕਦੀਰਾਂ। ਲੱਖਾਂ ਰਾਂਝੇ ਤੁਰ ਗਏ ਨੀ, ਇੱਥੇ ਰਹਿਣ ਵਿਲਕਦੀਆਂ ਹੀਰਾਂ।
ਓ ਸੁਣ ਬਖਸ਼ਣ ਹਾਰੀਏ ਨੀ, ਸਹੁੰ ਤੇਰੀ ਢਹਿ ਗਈ ਢੇਰੀ। ਆਏ ਨੀ ਜਦੋਂ ਪਹਿਲੀ ਲਾਮ ਪੜੀ ਨੀ, ਭੁੱਬ ਨਿਕਲ ਗਈ ਮੇਰੀ। ਉਹ ਜਦੋਂ ਪਹਿਲੀ ਲਾਮ ਪੜੀ ਨੀ, ਭੁੱਬ ਨਿਕਲ ਗਈ ਮੇਰੀ।